ਹਾਂਜੀ ਬਾਈ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਹਾਜ਼ਰ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਟਾਹਲੀ ਦੀ ਲੱਕੜ ਦੇ ਵਿੱਚ ਮਿੰਨੀ ਪੇਟੀ ਲੈ ਕੇ। ਇਹਨੂੰ ਆਪਾਂ ਟਰੰਕ ਤਾਂ ਕਹਿ ਨਹੀਂ ਸਕਦੇ ਕਿਉਂਕਿ ਸਾਈਜ਼ ਬਹੁਤ ਵੱਡਾ ਹੈ। ਇਹਦੀ ਚਾਰ ਫੁੱਟ ਲੰਬਾਈ ਹੈ ਜੀ, ਢਾਈ ਫੁੱਟ ਚੌੜਾਈ ਹੈ ਤੇ ਢਾਈ ਉਚਾਈ ਹੈ। ਪਿੱਤਲ ਦਾ ਸਾਰਾ ਵਰਕ ਹੈ ਜੀ ਤੇ ਕੁੰਡਾ ਦੇਖੋ, ਪੂਰਾ ਹੈਵੀ ਪਿੱਤਲ ਦਾ। ਸੋ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਮੋਬਾਈਲ ਨੰਬਰ ਸਾਡਾ ਚੁਰਾਨਵੇਂ ਛੇ ਸੌ ਚੌਂਤੀ ਤਰੇਹਠ ਛੇ ਸੌ ਇੱਕ। ਵਿੱਚੋਂ ਦੇਖੋ ਜੀ ਸਟੋਰੇਜ, ਲਾਲ ਕੱਪੜਾ ਇਹਦੇ ਚ ਆਪਾਂ ਨੇ ਲਾ ਕੇ ਸ਼ਗਨਾਂ ਵਾਲਾ ਤੇ ਸਾਰਾ ਤਿਆਰ ਕੀਤਾ ਹੈਗਾ। ਟਾਹਲੀ ਦੀ ਲੱਕੜ 'ਚ ਤਿਆਰ ਹੈ, ਪੂਰੀ ਵਧੀਆ ਕੁਆਲਿਟੀ ਦੇ ਵਿੱਚ, ਜੈਨੂਅਨ ਕੁਆਲਿਟੀ 'ਚ ਕੰਮ ਹੈ। ਕਿਸੇ ਨੂੰ ਵੀ ਲੋੜ ਹੈ ਵੀਰ ਭਰਾ ਭੈਣ ਨੂੰ, ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਮੋਬਾਈਲ ਨੰਬਰ ਸਾਡਾ ਚੁਰਾਨਵੇਂ ਛੇ ਸੌ ਚੌਂਤੀ ਤਰੇਹਠ ਛੇ ਸੌ ਇੱਕ। ਤੇ ਜੇ ਵੀਡੀਓ ਵਧੀਆ ਲੱਗਦੀ ਹੈਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਵੀ ਫੋਲੋ ਫੋਲੋ ਕਰ ਲਓ ਜੀ। ਸੋ ਵੀਡੀਓ ਦੇਖਣ ਲਈ ਧੰਨਵਾਦ।